ਕਿਉ ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ, ਸਾਸ ਗਿਰਾਸ ਵਿਸਾਰੀਐ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਾਸ ਗਿਰਾਸ ਵਿਸਾਰੀਐ। ਅਦ੍ਰਿਸ਼ਟ ਅਗੋਚਰ ਪਕੜਿਆ ਸਬਦੀ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸਬਦੀ, ਪਕੜਿਆ ਗੁਰ ਸ਼ਬਦੀ, ਪਕੜਿਆ ਗੁਰ ਸ਼ਬਦੀ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ। ਹਉ ਸਤਿਗੁਰ ਕੈ ਬਲਿਹਾਰੀਐ, ਹਉ ਸਤਿਗੁਰ ਕੈ ਬਲਿਹਾਰੀਐ, ਕਿਉ ਸਾਸ ਗਿਰਾਸ ਵਿਸਾਰੀਐ।
ਸਤਿਗੁਰ ਸਾਥ।
ਭਾਵੈ, ਜੇ ਸਤਿਗੁਰ ਸਾਚੇ। ਆਪੇ ਦਇਆ ਕਰੋ,
ਆਪੇ ਦਇਆ ਕਰੋ,
ਆਪੇ ਦਇਆ ਨਾਨਕ ਅੰਗ ਸਮਾਵੈ। ਸਤਿਗੁਰ
ਆਗੈ ਸੀਸ ਭੇਟ ਦੇਵੋ, ਸਤਿਗੁਰ ਆਗੈ ਸੀਸ ਭੇਟ ਦੇਵੋ।
ਸੀਸ ਭੇਟ ਦੇਣਾ ਇਹ ਨਹੀਂ ਵੀ ਸਿਰ ਵੱਢ ਕੇ ਦੇ ਦੇਣਾ, ਮਤਲਬ ਅੰਦਰ ਦੀ ਜਿਹੜੀ ਆਪਣੀ ਚੰਚਲ ਮੱਤ ਹੈ ਉਹ ਗੁਰੂ ਅੱਗੇ ਦੇ ਦੇਣੀ। ਆਪਣੀ ਮੱਤ ਨਹੀਂ ਕਰਨੀ, ਗੁਰੂ ਦੀ ਮੱਤ ਸਦਾ ਲੈਣੀ। ਗੁਰੂ ਤੇ ਕਿਉਂ ਨਹੀਂ ਕਹਿਣਾ, ਗੁਰੂ ਤੇ ਕੁਐਸਚਨ ਨਹੀਂ ਕਰਨਾ। ਜੋ ਗੁਰ ਕਹੇ ਸੋ ਭਲ ਕਰ ਮੰਨ। ਜੋ ਸੱਚਾ ਪਾਤਸ਼ਾਹ ਗੁਰੂ ਕਹਿੰਦਾ ਉਹਦੇ ਅੱਗੇ ਫਿਰ ਆਪਣੀ ਮੱਤ ਨਹੀਂ। ਐਸੇ ਅੰਕ ਸਮਾ ਗਏ। ਬੰਦੂਕ ਲਈ ਕਿਹਾ ਸੀ ਨਾ ਡੱਲੇ ਨੂੰ, ਡੱਲੇ ਦੇ ਸਿਪਾਹੀ ਕਹਿਣ ਲੱਗੇ ਜੀ ਉਹਨਾਂ ਨੂੰ ਕਹੋ ਗੁਰੂ ਮਹਾਰਾਜ ਨੂੰ ਕਿਸੇ ਕੰਧ ਤੇ ਟੈਸਟ ਕਰ ਲੈਣ, ਕਿਸੇ ਦਰਖਤ ਤੇ ਮਾਰ ਲੈਣ, ਕਿ ਬੰਦੇ ਦੇ ਵਿੱਚ ਮਾਰ ਲੈਣ। ਕੁਐਸਚਨ ਪਰ ਸਿੱਖਾਂ ਨੂੰ ਕਿਹਾ ਦੋਹਾਂ ਨੂੰ ਪਗੜੀ ਬੰਨ੍ਹਦੇ ਉਸੇ ਤਰ੍ਹਾਂ ਹੋ ਗਏ, ਅੱਡੀਆਂ ਚੁੱਕ ਚੁੱਕ ਤਾਂ ਹੋਣ, ਜੇ ਗੁਰੂ ਮਹਾਰਾਜ ਦੁਨਾਲੀ ਤਾਂ ਕਰਨ, ਅੱਡੀਆਂ ਤਾਂ ਕਰਨ। ਕਹਿੰਦੇ ਭਾਈ ਡੱਲਿਆ ਇਹ ਸੀ ਸਿੱਖ ਮੇਰੇ ਕੋਲ ਅਨੰਦਪੁਰ ਸਾਹਿਬ। ਕਿਉਂ? ਇਹਨਾਂ ਨੇ ਆਪਣੀ ਮੱਤ ਵੇਚ ਦਿੱਤੀ। ਸਤਿਗੁਰੂ ਦੇ ਅੱਗੇ ਕੋਈ ਕੁਐਸਚਨ ਨਹੀਂ। ਸਤਿਗੁਰੂ ਨੇ ਜੇ ਕੋਈ ਹੁਕਮ ਕਰ ਦਿੱਤਾ ਉਹਦੇ ਤੇ ਕੋਈ ਆਰਗੂਮੈਂਟ ਨਹੀਂ। ਸਤਿਗੁਰ
ਆਗੈ ਸੀਸ ਭੇਟ ਦੇਵੋ, ਸਤਿਗੁਰ ਆਗੈ ਸੀਸ ਭੇਟ ਦੇਵੋ।
ਆਪਣੀ ਮੱਤ ਦੇ ਕੇ ਵੀ ਹੰਕਾਰੀ ਨਹੀਂ ਬਣਨਾ। ਕਿਉਂ? ਖਬਰੇ ਇਹ ਵੀ ਉਹਨੂੰ ਜੇ ਭਾ ਜਾਵੇ। ਦੇਖੋ ਕੈਸੀ ਹਉਮੈ ਮਾਰੀ ਹੈ ਸ਼ਬਦ। ਸੀਸ ਦੇ ਕੇ ਵੀ ਆਪਣੀ ਸਾਰੀ ਮੱਤ ਹਵਾਲੇ ਕਰਕੇ ਵੀ ਕੀ ਕਹਿੰਦੇ ਨੇ? ਜੇ ਸਤਿਗੁਰ
ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਸਤਿਗੁਰ ਆਗੈ ਸੀਸ ਭੇਟ ਦੇਵੋ।
ਦੀਵਾਨ ਚ ਰੌਲਾ ਪੈ ਗਿਆ ਦੀਵਾਨ 'ਚ ਵਿਸਾਖੀ ਵਾਲੇ ਦਿਨ। ਮਾਤਾ ਜੀ ਨੂੰ ਜਾ ਕੇ ਸ਼ਿਕਾਇਤਾਂ ਕੀਤੀਆਂ, ਮਹਾਰਾਜ ਗੁਰੂ ਤੇ ਨੰਗੀ ਤਲਵਾਰ ਕੱਢੀ ਬੈਠਾ, ਉਹ ਕਹਿੰਦਾ ਮੈਨੂੰ ਸਿਰਾਂ ਦੀ ਲੋੜ, ਕੁਛ ਹੋਰ ਮੰਗ ਲੈ, ਕੁਛ ਹੋਰ ਮੰਗ ਲੈ, ਸਿਰ। ਕਹਿੰਦੀ ਜੀ ਮੈਨੂੰ ਸੀਸ ਕੋਈ ਹੈ ਸਿੱਖ ਜਿਹੜਾ ਸਿਰ ਦੇ ਸਕਦਾ? ਭਾਈ ਦਇਆ ਸਿੰਘ ਜੀ ਲਾਹੌਰ ਵਾਲੇ ਉੱਠੇ, ਕਹਿੰਦੇ ਮਹਾਰਾਜ ਸਰੀਰ ਵੀ ਤੁਹਾਡਾ ਤੇ ਸਿਰ ਵੀ ਤੁਹਾਡਾ। ਕਿੱਦਾਂ ਮਹਾਰਾਜ ਨੇ ਉਹਨਾਂ ਦੇ ਫਿਰ ਸਿਰ ਪੰਜਾਂ ਦੇ ਲਏ, ਮੁੜ ਕੇ ਉਹਨਾਂ ਨੂੰ ਜੀਵਿਤ ਕੀਤਾ। ਕਿਸ ਤਰ੍ਹਾਂ ਉਹਨਾਂ ਨੂੰ ਫਿਰ ਅੰਮ੍ਰਿਤ ਛਕਾ ਕੇ ਆਪਣੇ ਗੋਡਿਆਂ ਭਾਰ ਹੋ ਕੇ ਆਪ ਉਹਨਾਂ ਕੋਲ ਅੰਮ੍ਰਿਤ ਛਕਿਆ। ਸੋ ਇਹ ਸੱਚੇ ਪਾਤਸ਼ਾਹ ਦੀ ਦਰ ਦਾ ਰਾਹ। ਪਹਿਲਾਂ ਮਰਨ ਕਬੂਲ, ਪਹਿਲਾਂ ਮਰਨ ਕਬੂਲ, ਕਰਨ ਕਰ ਨਹੀਂ ਹੈ ਇੱਥੇ, ਪਹਿਲਾਂ ਮਰਨ ਕਬੂਲ ਸਿਰਫ, ਪਹਿਲਾਂ ਮਰਨ ਕਬੂਲ, ਪਹਿਲਾਂ ਮਰਨ ਕਬੂਲ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ, ਉਹ ਸਭਨਾ ਕੀ ਰੇਣੁਕਾ। ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਪਹਿਲਾਂ ਮਰਨ ਕਬੂਲ, ਪਹਿਲਾਂ ਮਰਨ ਕਬੂਲ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਕਹਿੰਦੇ ਅਹਿਸਾਨ ਕਰਨਾ। ਤੁਸੀਂ ਸਤਿਗੁਰੂ ਤੇ ਕੋਈ ਅਹਿਸਾਨ ਨਹੀਂ ਕਰ ਰਹੇ ਜੇ ਤੁਸੀਂ ਸਿਰ ਵੀ ਦੇ ਦਿਓ। ਕਿੱਦਾਂ ਟੈਲੀ ਕਰਦੀ ਗੁਰੂ ਸਤਿਗੁਰ ਅੱਗੇ ਸੀਸ ਵੀ ਦੇ ਦਿਓ, ਪਰ ਕਾਣ ਨਾ ਕੀਜੇ ਕਿ ਇਹ ਨਾ ਸਮਝੋ ਮਨ 'ਚ ਪਈ ਹਉਮੈ ਕਰਕੇ ਅਸੀਂ ਸਤਿਗੁਰੂ ਨੂੰ ਕੋਈ ਅਹਿਸਾਨ ਕੀਤਾ। ਇਹ ਵੀ ਸ਼ੁਕਰ ਹੈ ਜੇ ਕਿਤੇ ਉਹਨੂੰ ਭਾ ਜਾਏ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਸਤਿਗੁਰ ਆਗੇ ਸੀਸ ਭੇਟ ਦਿਓ,
ਸਤਿਗੁਰ ਆਗੇ ਸੀਸ ਭੇਟ ਦਿਓ। ਸਤਿਗੁਰ ਆਗੇ ਸੀਸ ਭੇਟ ਦਿਓ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਸਤਿਗੁਰ ਆਗੇ ਸੀਸ ਭੇਟ ਦਿਓ। ਸਤਿਗੁਰ ਆਗੇ ਸੀਸ ਭੇਟ ਦਿਓ। ਆਪੇ ਦਇਆ ਕਰੋ ਪ੍ਰਭ ਦਾਤੇ, ਆਪੇ ਦਇਆ ਕਰੋ ਪ੍ਰਭ ਦਾਤੇ। ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ, ਸਤਿਗੁਰ ਆਗੇ ਸੀਸ ਭੇਟ ਦਿਓ। ਸਤਿਗੁਰ ਆਗੇ ਸੀਸ ਭੇਟ ਦਿਓ।
ਏਹਾ ਬਾਤ ਕਠੈਣੀ,
ਏਹਾ ਬਾਤ ਕਠੈਣੀ,
ਕਠੈਣੀ ਔਖੀ, ਬਹੁਤ ਔਖੀ ਹੈ।
ਏਹਾ ਬਾਤ ਕਠੈਣੀ, ਏਹਾ ਬਾਤ ਕਠੈਣੀ।
ਮਨ ਕੀ ਮਤ
ਤਿਆਗੋ ਹਰਿ ਜਨ, ਮਨ ਕੀ ਮਤ ਤਿਆਗੋ ਹਰਿ ਜਨ, ਮਨ ਕੀ ਮਤ ਤਿਆਗੋ ਹਰਿ ਜਨ, ਮਨ ਕੀ ਮਤ ਤਿਆਗੋ ਹਰਿ ਜਨ,
ਮਨ ਕੀ
ਮਤ ਤਿਆਗੋ ਹਰਿ ਜਨ, ਮਨ ਕੀ ਮਤ ਤਿਆਗੋ ਹਰਿ ਜਨ।
ਏਹਾ
ਬਾਤ ਕਠੈਣੀ,
ਏਹਾ
ਬਾਤ
ਅਨਦਿਨ ਹਰਿ ਹਰਿ ਨਾਮ ਜਪਾਵੋ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ। ਸਾਰੇ ਮਜ਼ਹਬ ਕਹਿੰਦੇ ਚੰਗੇ ਕੰਮ ਕਰਿਆ ਕਰੋ, ਭਾਈ ਧਰਮੀ ਬਣੋ, ਕਿਰਤ ਕਰੋ, ਸਾਰੇ ਮਜ਼ਹਬ ਕਹਿੰਦੇ। ਗੁਰੂ ਮਹਾਰਾਜ ਦੀ ਮੱਤ ਇੱਕ ਵਿਲੱਖਣ ਚੀਜ਼ ਹੈ। ਜਿਹਨੇ ਗੁਰੂ ਦੀ ਮੱਤ ਲੈਣੀ ਉਹ ਹੈ ਗੁਰ ਸਤਿਗੁਰ ਕੀ ਮੱਤ ਲੈਣੀ, ਗੁਰ ਸਤਿਗੁਰ ਕੀ ਮੱਤ ਲੈਣੀ। ਅਨਦਿਨ ਹਰਿ ਹਰਿ ਨਾਮ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ। ਸਤਿਨਾਮ ਦਾ ਚੱਕਰ ਫਿਰਾਇਆ, ਸਤਿਨਾਮ ਦਾ ਚੱਕਰ ਫਿਰਾਇਆ, ਸਤਿਨਾਮ ਦਾ ਚੱਕਰ ਫਿਰਾਇਆ, ਸਤਿਨਾਮ ਦਾ ਚੱਕਰ ਫਿਰਾਇਆ। ਨਾਨਕ ਕੈ ਘਰ ਕੇਵਲ ਨਾਮ, ਨਾਨਕ ਕੈ ਘਰ ਕੇਵਲ ਨਾਮ, ਨਾਨਕ ਕੈ ਘਰ ਕੇਵਲ ਨਾਮ, ਨਾਨਕ ਕੈ ਘਰ ਕੇਵਲ ਨਾਮ। ਗੁਰ ਸਤਿਗੁਰ ਕੀ ਮੱਤ ਲੈਣੀ, ਗੁਰ ਸਤਿਗੁਰ ਕੀ ਮੱਤ ਲੈਣੀ। ਅਨਦਿਨ ਹਰਿ ਹਰਿ ਨਾਮ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ। ਵਾਹਿਗੁਰੂ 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 ਵਾਹਿਗੁਰੂ। ਅਨਦਿਨ ਅਨ ਦਿਨ ਰਾਤ ਦਿਨ, ਅਨਦਿਨ ਹਰਿ ਨਾਮ ਧਿਆਵੋ, ਅਨਦਿਨ ਹਰਿ ਹਰਿ ਨਾਮ ਧਿਆਵੋ। ਗੁਰ ਸਤਿਗੁਰ ਕੀ ਮੱਤ ਲੈਣੀ, ਗੁਰ ਸਤਿਗੁਰ ਕੀ ਮੱਤ ਲੈਣੀ। ਮਨ ਕੀ ਮਤ ਤਿਆਗੋ ਹਰਿ ਜਨ, ਮਨ ਕੀ ਮਤ ਤਿਆਗੋ ਹਰਿ ਜਨ। ਗੁਰ ਸਤਿਗੁਰ ਕੀ ਮਤ ਲੈਣੀ, ਗੁਰ ਸਤਿਗੁਰ ਕੀ ਮਤ ਲੈਣੀ। ਏਹਾ ਬਾਤ ਕਠੈਣੀ, ਏਹਾ ਬਾਤ ਕਠੈਣੀ। ਗੁਰ ਸਤਿਗੁਰ ਕੀ ਮਤ ਲੈਣੀ, ਗੁਰ
ਸਤਿਗੁਰ ਕੀ ਮਤ ਲੈਣੀ। ਸਤਿਗੁਰ ਆਗੇ ਸੀਸ ਭੇਟ ਦੇਵੋ। ਐਸਾ ਸਤਿਗੁਰ, ਐਸਾ ਸਤਿਗੁਰ, ਐਸਾ ਸਤਿਗੁਰ ਜੇ ਮਿਲੈ ਜਿਸ ਆਗੇ ਗੁਰ ਸੌਂਪੀਐ। ਐਸਾ ਸਤਿਗੁਰ ਜੇ ਮਿਲੈ ਜਿਸ ਆਗੇ ਸਿਰ ਸੌਂਪੀਐ, ਜਿਸ ਆਗੇ ਸਿਰ ਸੌਂਪੀਐ, ਆਗੇ ਸਿਰ ਸੌਂਪੀਐ, ਜਿਸ ਆਗੇ ਸਿਰ ਸੌਂਪੀਐ, ਆਗੇ ਸਿਰ ਸੌਂਪੀਐ। ਐਸਾ ਸਤਿਗੁਰ, ਐਸਾ ਸਤਿਗੁਰ ਜੇ ਮਿਲੈ ਜਿਸ ਆਗੇ ਸਿਰ ਸੌਂਪੀਐ। ਐਸਾ ਸਤਿਗੁਰ ਜੇ ਮਿਲੈ ਜਿਸ ਆਗੇ ਸਿਰ ਸੌਂਪੀਐ। ਐਸਾ ਸਤਿਗੁਰ ਜੇ ਮਿਲੈ ਜਿਸ ਆਗੇ ਸਿਰ ਸੌਂਪੀਐ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ, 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 ਤਿਸ ਨੂੰ ਸਿਰ ਸੌਂਪੀਐ।
ਕੋਈ ਲੋੜ ਨਹੀਂ, ਚਲੋ ਗੁਰੂ ਦੇ ਚਰਨੀ ਲੱਗ ਜਾਓ, ਜੋ ਗੁਰੂ ਕਹਿੰਦਾ ਕਰੀ ਜਾਓ, ਜੋ ਗੁਰੂ ਮੱਤ ਦਿੰਦਾ ਆਪਣਾ ਸਿਰ ਵੇਚ ਕੇ ਸੁੱਟ ਦਿਓ ਅੱਗੇ, ਆਪਣੀ ਮੱਤ ਬਿਲਕੁਲ ਨਾ ਕਰੋ। ਕੀ ਹੋਏਗਾ? ਗੁਰ ਪਾਰਸ ਹਮ ਲੋ, ਗੁਰ ਪਾਰਸ ਹਮ ਲੋ। ਗੁਰੂ ਪਾਰਸ ਹੈ, ਪਾਰਸ ਪਾਰਸ ਅੰਦਰ ਪਰਬਤਾਂ ਹੋਏ ਗੁਪਤ ਅਲੋਆ। ਪਾਰਸ ਇੱਕ ਐਸੀ ਧਾਤ ਹੈ, ਪੱਥਰ ਹੈ। ਭਾਈ ਗੁਰਦਾਸ ਜੀ ਲਿਖਦੇ ਪਰਬਤਾਂ 'ਚ ਛੁਪ ਕੇ ਰਹਿੰਦਾ, ਕਿਸੇ ਨੂੰ ਮਿਲਦਾ, ਜਿਸ ਲੋਹੇ ਤੇ ਰਗੜਦਾ ਉਹ ਤੇ ਉਹ ਸੋਨਾ ਬਣ ਜਾਂਦਾ। ਕੰਚਨ ਮੈਨੇ ਸੋਨਾ। ਇਸ ਕਰਕੇ ਗੁਰੂ ਤੇ ਪੱਥਰ ਉਹ ਪਾਰਸ ਹੈ ਤੇ ਅਸੀਂ ਲੋਹੇ। ਜਿਸ ਵੇਲੇ ਗੁਰੂ ਨਾਲ ਇਦਾਂ ਰਲਾਂਗੇ, ਗੁਰ ਪਾਰਸ ਹਮ ਲੋ, ਗੁਰ ਪਾਰਸ ਹਮ ਲੋ, ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਪੂਰਨ ਪੂਰਨ ਜੋਤ ਜਗੇ ਘਟ ਮਾਹੇ, ਤਬ ਖਾਲਸ ਤਾਹੇ ਨਖਾਲਸ ਜਾਨੋ। ਅਸਲ ਖਾਲਸਾ ਕੀਆ ਅੰਦਰ ਲਟ ਲਟ ਜੋਤ ਬਲਣ ਲੱਗ ਪਈ। ਜੋਤੀ ਜੋਤ ਰਲਾਏ, ਜੋਤੀ ਜੋਤ ਰਲਾਏ, ਜੋਤੀ।